ਦੋਸਤੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਜੁਲਾਈ ਮਹੀਨੇ ਬ੍ਰਾਜ਼ੀਲ ਵਿੱਚ ਹੋਏ ਬ੍ਰਿਕਸ ਦੇ 17ਵੇਂ ਸੰਮੇਲਨ ਵਿੱਚ ਲਏ ਗਏ ਦੋ ਅਹਿਮ ਫੈਸਲਿਆਂ ਬਾਰੇ ਵਿਚਾਰ ਕਰਾਂਗੇ। ਇਹ ਦੋ ਫੈਸਲੇ ਬ੍ਰਿਕਸ ਵਿੱਚ ਸ਼ਾਮਲ ਦੇਸ਼ਾਂ ਦੀ ਤਕਦੀਰ ਬਦਲ ਸਕਦੇ ਹਨ। ਇਹਨਾਂ ਫੈਸਲਿਆਂ ਬਾਰੇ ਜਾਣਨ ਤੋਂ ਪਹਿਲਾਂ ਮੈਂ ਫਿਰ ਤੁਹਾਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਸੱਜਣਾਂ ਨੇ ਹਾਲੇ ਤੀਕਰ ਵੀ Nawan Zamana TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ। ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ, ਉਸ ਬਾਰੇ ਉਹ ਆਪਣੇ ਗਰੁੱਪ ਵਿੱਚ ਜ਼ਰੂਰ ਲਿਖਣ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਮੁਸ਼ਕਲ ਹੱਲ ਕਰ ਦੇਈਏ। ਹੁਣ ਅਸੀਂ ਆਪਣੀ ਗੱਲ ਸ਼ੁਰੂ ਕਰਦੇ ਹਾਂ। ਸਾਥੀਓ, ਬ੍ਰਿਕਸ ਦੀ ਸਥਾਪਨਾ 2009 ਵਿੱਚ ਚੌਂ ਦੇਸ਼ਾਂ ਬ੍ਰਾਜ਼ੀਲ, ਰੂਸ, ਇੰਡੀਆ ਤੇ ਚੀਨ ਦੇ ਮੁਖੀਆਂ ਵੱਲੋਂ ਰੂਸ ਵਿੱਚ ਹੋਏ ਸਿਖਰ ਸੰਮੇਲਨ ਵਿੱਚ ਕੀਤੀ ਗਈ ਸੀ। ਹਰ ਦੇਸ਼ ਦੇ ਨਾਂ ਦਾ ਪਹਿਲਾ ਅੰਗਰੇਜ਼ੀ ਅੱਖਰ ਲੈ ਕੇ ਇਸ ਸੰਗਠਨ ਨੂੰ ਬ੍ਰਿਕ ਦਾ ਨਾਂ ਦਿੱਤਾ ਗਿਆ ਸੀ। ਅਗਲੇ ਸਾਲ 2010 ਵਿੱਚ ਬ੍ਰਿਕ ਵਿੱਚ ਸਾਊਥ ਅਫਰੀਕਾ ਦੇ ਸ਼ਾਮਲ ਹੋਣ ਤੋਂ ਬਾਅਦ ਇਹ ਬ੍ਰਿਕਸ ਬਣ ਗਿਆ ਸੀ। ਹਰ ਸਾਲ ਬ੍ਰਿਕਸ ਦਾ ਸਿਖਰ ਸੰਮੇਲਨ ਇਹਨਾਂ ਪੰਜ ਦੇਸ਼ਾਂ ਵਿੱਚ ਵਾਰੀ-ਵਾਰੀ ਹੁੰਦਾ ਆ ਰਿਹਾ ਹੈ। 2024 ਦੇ ਸਿਖਰ ਸੰਮੇਲਨ ਦੌਰਾਨ ਇਸ ਵਿੱਚ ਮਿਸਰ, Ethiopia, Iran, Abu Dhabi, Indonesia ਦੇ ਸ਼ਾਮਲ ਹੋਣ ਨਾਲ ਇਸ ਦੇ ਮੈਂਬਰਾਂ ਦੀ ਗਿਣਤੀ 10 ਹੋ ਗਈ ਹੈ। ਇਹਨਾਂ ਤੋਂ ਬਿਨਾਂ 47 ਹੋਰ ਦੇਸ਼ਾਂ ਨੇ ਬ੍ਰਿਕਸ ਵਿੱਚ ਸ਼ਾਮਲ ਹੋਣ ਲਈ ਦਰਖਾਸਤਾਂ ਦਿੱਤੀਆਂ ਹਨ। ਇਹਨਾਂ ਵਿੱਚ ਸ਼੍ਰੀਲੰਕਾ, ਬੰਗਲਾਦੇਸ਼, Saudi Arab, ਤੁਰਕੀ, Belarus, Vietnam, Bolivia, Kazakhstan, Cuba, Nigeria, Thailand, Malaysia, Uganda ਤੇ ਉਜ਼ਬੇਕਿਸਤਾਨ ਵਰਗੇ ਦੇਸ਼ ਸ਼ਾਮਲ ਹਨ। ਬ੍ਰਾਜ਼ੀਲ ਦੇ ਰਿਓ ਡੀ ਜਨੇਰੀਓ ਵਿੱਚ ਹੋਏ ਬ੍ਰਿਕਸ ਦੇ 17ਵੇਂ ਸਿਖਰ ਸੰਮੇਲਨ ਵਿੱਚ ਦੋ ਅਹਿਮ ਫੈਸਲੇ ਲਏ ਗਏ ਹਨ। ਪਹਿਲਾ, ਬ੍ਰਿਕਸ ਦੀ ਆਪਣੀ ਕਰੰਸੀ ਬਾਰੇ, ਤਾਂ ਜੋ ਡਾਲਰ ਦੀ ਗੁਲਾਮੀ ਤੋਂ ਛੁਟਕਾਰਾ ਪਾਇਆ ਜਾ ਸਕੇ। ਦੂਜਾ, ਬ੍ਰਿਕਸ ਦੇਸ਼ਾਂ ਵਿੱਚ ਪੈਦਾ ਹੁੰਦੇ ਅਨਾਜ ਦੇ ਆਪਸੀ ਵਟਾਂਦਰੇ ਦਾ ਸਿਸਟਮ ਕਾਇਮ ਕਰਨ ਬਾਰੇ। ਬ੍ਰਿਕਸ ਵਿੱਚ ਸ਼ਾਮਲ ਦੇਸ਼ਾਂ ਵਿੱਚ ਦੁਨੀਆ ਦੀ ਲਗਭਗ ਅੱਧੀ ਆਬਾਦੀ ਵਸਦੀ ਹੈ। ਵਿਸ਼ਵ ਦੀ ਅਰਥ ਵਿਵਸਥਾ ਵਿੱਚ ਇਹਨਾਂ ਦੇਸ਼ਾਂ ਦੀ 28% ਹਿੱਸੇਦਾਰੀ ਹੈ। ਇਹ ਦੇਸ਼ ਦੁਨੀਆ ਦੀ ਧਰਤੀ ਦੇ ਤੀਜੇ ਹਿੱਸੇ ਵਿੱਚ ਫੈਲੇ ਹੋਏ ਹਨ। ਇਸ ਸੰਗਠਨ ਦੇ ਮੈਂਬਰਾਂ ਵਿੱਚ ਤਿੰਨ ਦੇਸ਼ ਪਰਮਾਣੂ ਸੰਪੰਨ ਹਨ। ਦੁਨੀਆ ਦੇ ਵੱਡੇ ਬਾਜ਼ਾਰ ਚੀਨ ਤੇ ਭਾਰਤ ਇਸ ਦੇ ਮੈਂਬਰ ਹਨ। ਇਸ ਦੇ ਮੈਂਬਰ ਵਿਸ਼ਵ ਦੇ ਸਾਰੇ ਮਹਾਂਦੀਪਾਂ ਵਿੱਚ ਵਸਦੇ ਹਨ। ਇਹ ਸੰਗਠਨ ਲਗਾਤਾਰ ਵਿਕਾਸ ਕਰ ਰਿਹਾ ਹੈ। ਬ੍ਰਿਕਸ ਵਿੱਚ ਸ਼ਾਮਲ ਦੇਸ਼ਾਂ ਅੰਦਰ ਆਪਣੀ ਕਰੰਸੀ ਦੀ ਲੋੜ ਉਸ ਵੇਲੇ ਮਹਿਸੂਸ ਕੀਤੀ ਗਈ ਜਦੋਂ ਪੱਛਮੀ ਦੇਸ਼ਾਂ ਵੱਲੋਂ ਜੰਗ ਦਾ ਬਹਾਨਾ ਬਣਾ ਕੇ ਰੂਸ ਦੇ ਅਰਬਾਂ ਡਾਲਰ ਜ਼ਬਤ ਕਰ ਲਏ ਗਏ।
ਇਸ ਦੇ ਨਾਲ ਹੀ ਵਪਾਰ ਲਈ ਵਰਤੇ ਜਾਂਦੇ ਸਵਿਫਟ ਸਿਸਟਮ ਵਿੱਚੋਂ ਵੀ ਉਸ ਨੂੰ ਬਾਹਰ ਕਰ ਦਿੱਤਾ ਗਿਆ। ਪੱਛਮੀ ਦੇਸ਼ਾਂ ਦੀ ਇਸ ਦਾਦਾਗਿਰੀ ਵਿਰੁੱਧ ਬ੍ਰਿਕਸ ਦੇਸ਼ਾਂ ਨੇ ਡਾਲਰ ਦੀ ਤਾਕਤ ਨੂੰ ਚੁਣੌਤੀ ਦੇਣ ਲਈ ਨਵੀਂ ਅਰਥ ਵਿਵਸਥਾ ਕਾਇਮ ਕਰਨ ਦਾ ਫੈਸਲਾ ਕੀਤਾ। ਪਹਿਲੇ ਪਹਿਲ ਬ੍ਰਿਕਸ ਦੇ ਦੇਸ਼ਾਂ ਨੇ ਆਪਣੀ ਕਰੰਸੀ ਕਾਇਮ ਕਰਨ ਦਾ ਵਿਚਾਰ ਬਣਾਇਆ। ਇਸ ਲਈ ਨਿਊ ਡਿਵੈਲਪਮੈਂਟ ਬੈਂਕ ਦੀ ਵੀ ਸਥਾਪਨਾ ਕਰ ਲਈ ਗਈ। ਕਰੰਸੀ ਕਾਇਮ ਕਰਨ ਵਿੱਚ ਸਭ ਤੋਂ ਵੱਡੀ ਦੁਵਿਧਾ ਇਹ ਸੀ ਕਿ ਜਿਸ ਦੇਸ਼ ਦੀ ਕਰੰਸੀ ਨੂੰ ਵੀ ਅਪਣਾਇਆ ਗਿਆ, ਉਹ ਵੀ ਅਮਰੀਕਾ ਵਾਂਗ ਹੀ ਚੌਧਰੀ ਨਾ ਬਣ ਬੈਠੇ। ਇਸ ਲਈ ਫੈਸਲਾ ਕੀਤਾ ਗਿਆ ਕਿ ਬ੍ਰਿਕਸ ਵਿੱਚ ਸ਼ਾਮਲ ਦੇਸ਼ ਇੱਕ ਦੂਜੇ ਨਾਲ ਆਪਣੀਆਂ ਕਰੰਸੀਆਂ 'ਚ ਵਪਾਰ ਕਰਨਗੇ। ਕੋਈ ਇੱਕ ਚੌਧਰੀ ਨਹੀਂ ਹੋਵੇਗਾ, ਸਾਰੇ ਆਪੋ ਆਪਣੀ ਥਾਂ ਚੌਧਰੀ ਹੋਣਗੇ। ਭਾਰਤ, ਰੂਸ ਤੇ ਚੀਨ ਆਪਣੀਆਂ ਕਰੰਸੀਆਂ ਵਿੱਚ ਲੈਣ ਦੇਣ ਕਰ ਰਹੇ ਸਨ। ਹੁਣ ਭਾਰਤ ਨੇ ਈਰਾਨ, ਅਬੂ ਧਾਬੀ ਤੇ ਬ੍ਰਾਜ਼ੀਲ ਨਾਲ ਵੀ ਆਪਣੀ ਕਰੰਸੀ 'ਚ ਵਪਾਰ ਸ਼ੁਰੂ ਕਰਤਾ ਹੈ। ਅਫਰੀਕਾ ਦੇ ਦੇਸ਼ ਵੀ ਇੱਕ ਦੂਜੇ ਨਾਲ ਆਪਣੀ ਕਰੰਸੀ ਵਿੱਚ ਵਪਾਰ ਕਰ ਰਹੇ ਹਨ। ਚੀਨ ਸਾਊਦੀ ਅਰਬ ਤੋਂ ਯੁਆਨ ਵਿੱਚ ਤੇਲ ਖਰੀਦ ਰਿਹਾ ਹੈ। ਬ੍ਰਿਕਸ ਦੇ ਇਸ ਫੈਸਲੇ ਨੇ ਅਮਰੀਕਾ ਤੇ ਉਸ ਦੇ ਭਾਈਵਾਲਾਂ ਨੂੰ ਕੰਬਣੀ ਛੇੜ ਦਿੱਤੀ ਹੈ। ਕੈਨੇਡਾ ਤੇ ਸਪੇਨ ਵਰਗੇ ਕਈ ਦੇਸ਼ ਬ੍ਰਿਕਸ ਵਿੱਚ ਸ਼ਾਮਲ ਹੋਣ ਦੀਆਂ ਵਿਉਂਤਾਂ ਬਣਾ ਰਹੇ ਹਨ। ਬ੍ਰਾਜ਼ੀਲ ਸਿਖਰ ਸੰਮੇਲਨ ਦੇ ਐਲਾਨਨਾਮੇ ਵਿੱਚ ਇੱਕ ਨਵੇਂ ਅਨਾਜ ਵਟਾਂਦਰਾ ਸਿਸਟਮ ਬਣਾਏ ਜਾਣ ਦਾ ਵੀ ਐਲਾਨ ਕੀਤਾ ਗਿਆ ਹੈ। ਇਸ ਸਿਸਟਮ ਅਨੁਸਾਰ ਬ੍ਰਿਕਸ ਦੇਸ਼ਾਂ ਵਿੱਚ ਪੈਦਾ ਹੁੰਦਾ ਅਨਾਜ ਇਹਨਾਂ ਦੇਸ਼ਾਂ ਵਿੱਚ ਹੀ ਇੱਕ ਵਟਾਂਦਰਾ ਸਿਸਟਮ ਅਨੁਸਾਰ ਮੰਗ ਤੇ ਪੂਰਤੀ ਦੇ ਆਧਾਰ 'ਤੇ ਵੇਚਿਆ ਜਾਵੇਗਾ। ਇਸ ਨਾਲ ਕੀਮਤਾਂ ਨੂੰ ਸਥਿਰ ਰੱਖ ਕੇ ਖਾਦ ਸੁਰੱਖਿਆ ਯਕੀਨੀ ਬਣਾਈ ਜਾ ਸਕੇਗੀ। ਬ੍ਰਿਕਸ ਵਿੱਚ ਸ਼ਾਮਲ ਦੇਸ਼ ਅਨਾਜ ਦੇ ਵੱਡੇ ਉਤਪਾਦਕ ਤੇ ਉਪਭੋਗਤਾ ਵੀ ਹਨ। ਭਾਰਤ ਤੇ ਚੀਨ ਮਿਲ ਕੇ ਦੁਨੀਆ ਦੇ ਅੱਧੇ ਤੋਂ ਵੱਧ ਚਾਵਲ ਦਾ ਉਤਪਾਦਨ ਕਰਦੇ ਹਨ। ਰੂਸ ਤੇ ਭਾਰਤ ਦੁਨੀਆ ਦੀ 40% ਕਣਕ ਪੈਦਾ ਕਰਦੇ ਹਨ। ਬ੍ਰਾਜ਼ੀਲ ਸੋਇਆਬੀਨ, ਕਣਕ ਤੇ ਮੱਕੀ ਦਾ ਵੱਡਾ ਬਰਾਮਦਕਾਰ ਹੈ। ਚੀਨ ਆਪਣੇ ਅਨਾਜ ਦਾ ਵੱਡਾ ਹਿੱਸਾ ਕਣਕ, ਮੱਕੀ ਤੇ ਸੋਇਆਬੀਨ ਅਮਰੀਕਾ ਤੋਂ ਮੰਗਾਉਂਦਾ, ਅਮਰੀਕਾ, ਆਸਟ੍ਰੇਲੀਆ ਤੇ ਯੂਰਪੀ ਦੇਸ਼ਾਂ ਤੋਂ ਖਰੀਦਦਾ ਹੈ। ਬ੍ਰਾਜ਼ੀਲ ਤੇ ਰੂਸ 100 ਤੋਂ ਵੱਧ ਦੇਸ਼ਾਂ ਨੂੰ ਕਣਕ ਤੇ ਹੋਰ ਅਨਾਜ ਵੇਚਦੇ ਹਨ। ਇਹਨਾਂ ਦੇਸ਼ਾਂ ਦੇ ਅਨਾਜ ਦੀਆਂ ਕੀਮਤਾਂ ਅਮਰੀਕਾ ਤੇ ਯੂਰਪੀ ਐਕਸਚੇਂਜਾਂ ਵੱਲੋਂ ਤੈਅ ਕੀਤੀਆਂ ਜਾਂਦੀਆਂ ਹਨ। ਸਾਰੇ ਸੌਦੇ ਡਾਲਰ ਵਿੱਚ ਹੁੰਦੇ ਹਨ, ਇਸ ਲਈ ਕੀਮਤਾਂ ਨਿਰਧਾਰਤ ਕਰਨ ਵਿੱਚ ਪੱਛਮੀ ਦੇਸ਼ਾਂ ਦੀ ਮਨਮਰਜ਼ੀ ਚੱਲਦੀ ਹੈ। ਬ੍ਰਿਕਸ ਦਾ ਨਵਾਂ ਅਨਾਜ ਤਬਾਦਲਾ ਸਿਸਟਮ ਲਾਗੂ ਹੋਣ ਤੋਂ ਬਾਅਦ ਪੱਛਮੀ ਦੇਸ਼ਾਂ ਦੀ ਦਾਦਾਗਿਰੀ ਨੂੰ ਠੱਲ੍ਹ ਪਵੇਗੀ। ਇਸ ਤਰ੍ਹਾਂ ਦੀਆਂ ਖਬਰਾਂ ਲੈ ਕੇ ਅਸੀਂ ਫਿਰ ਹਾਜ਼ਰ ਹੁੰਦੇ ਰਹਾਂਗੇ। ਅੱਜ ਲਈ ਇੰਨਾ ਹੀ ਕਾਫੀ ਹੈ। ਧੰਨਵਾਦ।